ਚੰਗੀ ਲੱਗੀ ਜਾਣਕਾਰੀ, ਸ਼ੇਅਰ ਕਰਿਓ।
ਧੰਨਵਾਦ ਜੀ।
ਤੇ ਮਿਹਰਬਾਨੀ, ਸ਼ੁਕਰੀਆ। ਸੋ ਇਸ ਕਰਕੇ ਓਨਾ ਕੁ ਤੇ ਇੱਕ ਜਿਹੜਾ ਡਾਕਟਰਾਂ ਦੀ ਟੀਮ ਨੇ ਤਿਆਰ ਕਰਨਾ, ਇੱਕ ਨੇ ਕਰਦ ਨਾਲ ਛਿੱਲ ਕੇ ਟਾਹਣੀ ਲਾ ਦੇਣੀ ਹੈ। ਸੋ ਉਹ ਵੇਖੋ, ਅੱਜ ਤੱਕ ਮੈਨੂੰ ਦਿਖਾਵੇ ਕੋਈ ਮਾਲੀ ਜਿੱਥੇ ਉਹਦੇ ਲੱਗੇ ਬੂਟੇ ਏਦਾਂ ਫਰੂਟ ਤੇ ਹੈ। ਸੋ ਆਹੀ ਫਰਕ ਹੈ। ਸੋ ਇਹ ਪੰਜਾਬੀ ਚ ਕਹਿ ਲਓ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਤੁਹਾਡੇ ਸਾਹਮਣੇ ਮਿਸਾਲ ਖੜ੍ਹੀ ਅੱਜ, ਜਾਂ 150 ਬੂਟਾ ਚੰਦਨ ਦਾ ਮਰਿਆ ਹੈ ਔਰ ਆਪਣੇ ਬੂਟੇ ਸਾਰੇ।
ਜੀ, ਇੱਕ ਵਾਰ ਪੈਸਾ ਲਾਓ ਤੇ ਸੁੱਖ ਪਾਓ। ਵਾਰ-ਵਾਰ ਪੈਸਾ, ਆਪਾਂ ਕਿੰਨੀ ਮਿਹਨਤ ਕੀਤੀ ਹੈ, ਜੇ ਆਪਾਂ ਬੂਟਾ ਹੀ ਉਹ ਲਿਆ ਕੇ ਲਾ ਦਈਏ, ਉਹਦਾ ਕੋਈ ਫਾਇਦਾ ਨਹੀਂ, ਪੈਸਾ ਬਰਬਾਦ, ਇੱਕ ਟਾਈਮ ਬਰਬਾਦ।
ਸੋ ਜਦੋਂ ਤੁਸੀਂ ਮੇਰੇ ਕੋਲ ਆਏ ਸੀ, ਉਦੋਂ ਆਪਾਂ ਹਾਲੇ ਨਵਾਂ ਨਵਾਂ ਹੀ ਜਿਹੜੀ ਓਪਨਿੰਗ ਕੀਤੀ ਸੀਗੀ।
ਹਾਂਜੀ, ਹਾਂਜੀ, ਹਾਂਜੀ। ਤੁਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਹੋ ਗਿਆ 1.5 ਕੁ ਸਾਲ ਹੋ ਗਿਆ।
ਹਾਂ, 1.5, 1.75, 2 ਸਾਲ ਹੋ ਗਏ।
ਤੇ ਪਹਿਲਾਂ ਮੈਂ ਲੈ ਕੇ ਆਇਆ ਸੀ ਮਾਨਸਾ ਦੇ ਬੂਟੇ ਵਾਲੇ।
ਜੀ, ਜੀ।
ਉਹਦੇ ਚੋਂ ਪੂਰੇ ਬੂਟਿਆਂ 'ਚ 140 ਬੂਟਾ ਲਾਇਆ, ਉਹਦੇ ਚੋਂ ਇੱਕੋ ਬੂਟਾ ਮੇਰਾ ਬਚਿਆ ਸੀ।
ਜੀ, ਜੀ।
ਬਾਕੀ ਸਾਰੇ ਮਰ ਗਏ ਸੀ।
ਜੀ, ਜੀ, ਜੀ।
ਫਿਰ ਬਾਅਦ ਚ ਆਪਾਂ ਲੈ ਕੇ ਆਏ ਤੁਹਾਡੇ ਕੋਲੋਂ।
ਜੀ, ਜੀ, ਜੀ।
ਤੇ ਅੱਜ ਤੁਹਾਡੇ ਕੋਲ ਲਾਈਵ ਬੂਟੇ ਖੜ੍ਹੇ ਨੇ।
ਲਓ ਜੀ, ਬਸ ਆਹੀ ਰਿਜ਼ਲਟ ਹੈ। ਹੁਣ ਮੈਂ ਇਹੀ ਸਮਝਾਉਂਦਾ ਤੁਹਾਨੂੰ ਰਹਿ ਜਾਂਦਾ ਕਿ ਜਿਹੜੇ ਸਾਡੀ ਫਰਮ ਦੇ ਬੂਟੇ ਨੇ, ਨੀਲਕੰਠ ਦੇ ਬੂਟੇ ਨੇ, ਉਹਨਾਂ ਨੂੰ ਇੱਕ ਡਾਕਟਰਾਂ ਦੀ ਟੀਮ ਤਿਆਰ ਕਰਦੀ ਹੈ। ਉਹ ਭਾਵੇਂ ਚੰਦਨ ਦਾ ਬੂਟਾ ਹੈ ਤੇ ਭਾਵੇਂ ਕੋਈ ਵੀ ਫਰੂਟ ਵਾਲਾ ਬੂਟਾ ਹੈ, ਈਵਨ ਕਿ ਇਨਡੋਰ ਆਊਟਡੋਰ ਵੀ ਉਹਨੂੰ ਪੂਰਾ।
ਇੱਕ ਤੁਹਾਡੇ ਕੋਲ ਅੰਜੀਰ ਦਾ ਬੂਟਾ ਵਿਖਾਣਾ, ਆਇਓ।
ਉਹ ਵੀ ਦਿਖਾਉਣੇ ਆ। ਸੋ ਫੌਜੀ ਸਾਹਿਬ, ਉੱਥੇ ਜਿਹੜਾ ਹਰੇਕ ਤਰ੍ਹਾਂ ਦਾ ਟ੍ਰੀਟਮੈਂਟ ਕਰਕੇ ਬੂਟਾ ਕੱਢਿਆ ਜਾਂਦਾ। ਲੈ ਆਓ, ਤੁਹਾਨੂੰ ਹੁਣ ਪੂਰਾ ਅਸੀਂ ਦਿਖਾਉਂਦੇ ਹਾਂ। ਦੇਖੋ ਅੰਜੀਰਾਂ।
ਤੁਹਾਡੇ ਕੋਲ ਅੰਜੀਰ ਲੈ ਕੇ 6 ਮਹੀਨੇ ਹੋਏ ਹਲੇ।
ਜੀ, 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 ਆਹ ਦੇਖੋ। ਸੋ ਆਹ ਅੰਜੀਰ ਇੰਨੀ ਜਿਹੜੀ ਆ ਫਰੂਟ ਨਾਲ ਭਰੀ ਪਈ ਹੈ, ਕਾਕੇ ਨੇੜੇ ਦਿਖਾਇਓ। ਦੇਖੋ, ਇਹ ਜਿਵੇਂ ਮੈਂ ਕੱਲ੍ਹ ਆਪਣੇ ਘਰੋਂ ਜਿਹੜੀ ਵੀਡੀਓ ਪਾਈ ਸੀਗੀ, ਉਹ ਵੀ ਸੇਮ ਸੀਗੀ। ਸੋ ਇਹ ਜਿਹੜੇ ਇਹ ਬੂਟੇ ਲੰਬਾ, ਇੱਕ ਫੌਜੀ ਸਾਹਿਬ ਹੋਰ ਜਿਹੜੇ ਆਪਣੇ ਕੋਲ ਬੂਟਾ ਆਊਗਾ ਨਾ ਜੀ, ਉਹਦਾ ਐਂ ਜਿਵੇਂ ਬੱਚਾ ਜਨਮਦਾ ਆਪਾਂ ਤੇ ਉਹਨੂੰ ਪੂਰਾ ਉਹਦੀ ਵੈਕਸੀਨੇਸ਼ਨ ਹੁੰਦੀ ਹੈ।
ਹਾਂਜੀ, ਹਾਂਜੀ।
ਇਹ ਬੂਟੇ ਆਪਣੇ ਜਿਹੜੇ ਆ ਨੀ, ਇਹ ਲੰਬਾ ਸਮਾਂ ਚੱਲਣਗੇ, ਤੁਹਾਨੂੰ ਫਰੂਟ ਦੇਣਗੇ। ਸੋ ਆਹ ਫਰਕ, ਆਹ ਡਰੈਗਨ ਦਿਖਾਉਣੇ ਆ ਹੁਣ।
ਡਰੈਗਨ ਆਇਆ ਤੁਹਾਡੇ ਕੋਲ ਜੀ।
ਲਓ ਜੀ, ਆਹ ਵੇਖੋ, ਆਹ ਡਰੈਗਨ ਹੁਣ ਇਹ ਤਿਆਰ ਹੋ ਰਿਹਾ। ਔਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ, ਦੇਵ ਲਾਈਵ ਰੇਡੀਓ ਪੇਜ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਦੇਵ ਕੰਬੋਜ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਬੋੜਾ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਸਾਡੇ ਹਾਂਡਾ ਸਾਹਿਬ ਨੇ ਜਿਹੜੇ ਪੂਰੇ ਹਿੰਦੁਸਤਾਨ ਦੀਆਂ ਸਰਹੱਦਾਂ ਤੇ ਜਿਹੜੇ ਸਾਡੇ ਜਾਨ ਮਾਲ ਦੀ, ਦੇਸ਼ ਵਤਨ ਦੀ ਰਾਖੀ ਕਰਦੇ ਨੇ। ਸੋ ਕਹਿਣ ਦਾ ਭਾਵ ਹੈ ਕਿ ਇਹ ਸਾਡੇ ਫੌਜੀ ਸਾਹਿਬ ਨੇ। ਸਾਹਿਬ ਕਿਉਂ ਸੱਦਿਆ ਜਾਂਦਾ ਹੈ? ਕਿਉਂਕਿ ਜਦੋਂ ਅਸੀਂ ਸੌਂ ਰਹੇ ਹੁੰਦੇ ਹਾਂ ਤਾਂ ਸਾਡੇ ਜਿਹੜੇ ਨਾਲ ਦੇ ਗੁਆਂਢੀ ਦੇਸ਼ ਨੇ, ਉੱਥੇ ਜਿਹੜਾ ਸਾਡੀ ਸੁੱਤੇ ਪਿਆਂ ਦੀ ਰਾਖੀ ਕਰ ਰਹੇ ਹੁੰਦੇ ਨੇ। ਔਰ ਨਾਲ ਦੀ ਨਾਲ ਇਹ ਚੰਦਨ ਦੀ ਖੇਤੀ ਕੀਤੀ ਹੋਈ ਹੈ, ਡਰੈਗਨ ਦੀ ਕੀਤੀ ਹੋਈ ਹੈ, ਕਾਫੀ ਸਾਰੇ ਫਰੂਟ ਲੱਗੇ ਹੋਏ ਨੇ ਜਿਹੜੇ ਤਕਰੀਬਨ ਆਪਣੀ ਨਰਸਰੀ ਦੇ ਵਿੱਚ ਆਏ ਨੇ। ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਆਪਣੇ ਪਲਾਂਟ ਦੇ ਜਿਹੜੇ ਹੋਰ ਨਰਸਰੀ ਦੇ ਪਲਾਂਟਾਂ ਦੇ ਵਿੱਚ ਕੀ ਫਰਕ ਲੱਗਿਆ। ਸੋ ਤੁਹਾਡਾ ਸਵਾਗਤ ਹੈ ਜੀ ਫੌਜੀ ਸਾਹਿਬ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ welcome, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਤੇ ਫੌਜੀ ਸਾਹਿਬ ਦੱਸੋ, ਜਿਹੜੇ ਆਪਣੇ ਪਲਾਂਟ, ਜਿਵੇਂ ਆਹ ਚੰਦਨ ਦਾ ਰੁੱਖ ਅਸੀਂ ਕੋਲ ਖੜ੍ਹੇ ਹਾਂ ਔਰ ਇਹ ਕਰੋੜਾਂ ਰੁਪਇਆਂ ਦਾ ਜਿਹੜਾ ਇਹ ਧੰਦਾ ਹੈ, ਇਹ ਖੇਤੀ ਕਰੋੜਾਂ ਰੁਪਏ ਦੀ ਹੈ, ਪਰ ਅੱਜ ਨਹੀਂ, ਆਉਣ ਵਾਲੇ ਕੁਛ 10 ਸਾਲਾਂ ਦੇ ਵਿੱਚ ਇਹ ਕਰੋੜਾਂ ਰੁਪਏ ਦੇ ਜਿਹੜੇ ਇਹ ਰੁੱਖ ਵਿਕਣੇ ਹੈ। ਸੋ ਉਹਦੇ ਬਾਰੇ ਇਹ ਜਾਣਕਾਰੀ ਦੇਵਾਂਗੇ। ਫੌਜੀ ਸਾਹਿਬ, ਦੱਸਿਓ ਮਾੜਾ ਜਿਹਾ।
ਦੇਖੋ ਜੀ, ਇਹ ਹੈਗਾ ਜੀ ਚੰਦਨ ਦਾ ਪੇੜ, ਹੈ ਨਾ ਜੀ। ਇੱਕ ਇਹਦੇ 'ਚ ਇਹ ਖਾਸੀਅਤ ਹੈ ਕਿ ਇਕੱਲਾ ਨਹੀਂ ਹੁੰਦਾ ਜੀ ਇਹ।
ਜੀ, ਜੀ, ਜੀ।
ਇਹਦੇ ਨਾਲ ਜਿਵੇਂ ਇੱਕ ਆਹ ਪੇੜ ਆਪਾਂ ਲਾਇਆ ਕੈਜੂਰੀਨਾ ਦਾ।
ਜੀ, ਜੀ।
ਇਹ ਦੋ ਪੇੜ ਲਾਣੇ ਪੈਂਦੇ ਨੇ। ਆਹ ਨਾਲ ਇੱਕ ਲਾਏਗਾ, ਥੱਲੋਂ ਜੜ੍ਹਾਂ ਮਤਲਬ ਕਿ ਮਿਲਾ
ਕੇ। ਹਾਂ, ਇਹਨਾਂ ਦਾ ਜਿਵੇਂ ਉੱਤੇ ਪੋਲੀਨੇਸ਼ਨ ਹੁੰਦਾ, ਥੱਲੋਂ ਜੜ੍ਹਾਂ ਕਰਦੀ ਹੈ।
ਆਪਦੀ ਖੁਰਾਕ ਮਤਲਬ ਖੁਦ ਨਹੀਂ ਬਣਾਉਂਦਾ।
ਖੁਦ ਨਹੀਂ ਬਣਾਉਂਦਾ।
ਹਾਂਜੀ, ਇੱਕ ਇਹ ਹੈ ਜੀ।
ਜੀ, ਜੀ। ਤੇ ਇਹ ਤੁਸੀਂ ਦੱਸਿਓ ਵੀ ਆਪਾਂ ਜਦੋਂ ਤੁਸੀਂ ਮੇਰੇ ਕੋਲ ਆਏ ਸੀ, ਉਦੋਂ ਆਪਾਂ ਹਾਲੇ ਨਵਾਂ ਨਵਾਂ ਹੀ ਜਿਹੜੀ ਓਪਨਿੰਗ ਕੀਤੀ ਸੀਗੀ।
ਹਾਂਜੀ, ਹਾਂਜੀ, ਹਾਂਜੀ। ਤੁਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਹੋ ਗਿਆ 1.5 ਕੁ ਸਾਲ ਹੋ ਗਿਆ।
ਹਾਂ, 1.5, 1.75 ਸਾਲ ਹੋ ਗਏ।
ਤੇ ਪਹਿਲਾਂ ਮੈਂ ਲੈ ਕੇ ਆਇਆ ਸੀ ਮਾਨਸਾ ਦੇ ਬੂਟੇ ਵਾਲੇ।
ਜੀ, ਜੀ।
ਉਹਦੇ ਚੋਂ ਪੂਰੇ ਬੂਟਿਆਂ ਚੋਂ 140 ਬੂਟਾ ਲਾਇਆ, ਉਹਦੇ ਚੋਂ ਇੱਕੋ ਬੂਟਾ ਮੇਰਾ ਬਚਿਆ ਸੀ।
ਜੀ, ਜੀ।
ਬਾਕੀ ਸਾਰੇ ਮਰ ਗਏ ਸੀ।
ਜੀ, ਜੀ, ਜੀ।
ਫਿਰ ਬਾਅਦ ਚ ਆਪਾਂ ਲੈ ਕੇ ਆਏ ਤੁਹਾਡੇ ਕੋਲੋਂ।
ਜੀ, ਜੀ, ਜੀ।
ਤੇ ਆਹ ਅੱਜ ਤੁਹਾਡੇ ਕੋਲ ਲਾਈਵ ਬੂਟੇ ਖੜੇ ਨੇ।
ਲਓ ਜੀ, ਬਸ ਆਹੀ ਰਿਜ਼ਲਟ ਹੈ। ਹੁਣ ਮੈਂ ਇਹੀ ਸਮਝਾਉਂਦਾ ਤੁਹਾਨੂੰ ਰਹਿ ਜਾਂਦਾ ਕਿ ਜਿਹੜੇ ਸਾਡੀ ਫਰਮ ਦੇ ਬੂਟੇ ਨੇ, ਨੀਲਕੰਠ ਦੇ ਬੂਟੇ ਨੇ, ਉਹਨਾਂ ਨੂੰ ਇੱਕ ਡਾਕਟਰਾਂ ਦੀ ਟੀਮ ਤਿਆਰ ਕਰਦੀ ਹੈ। ਉਹ ਭਾਵੇਂ ਚੰਦਨ ਦਾ ਬੂਟਾ ਹੈ ਤੇ ਭਾਵੇਂ ਕੋਈ ਵੀ ਫਰੂਟ ਵਾਲਾ ਬੂਟਾ ਹੈ, ਈਵਨ ਕਿ ਇਨਡੋਰ ਆਊਟਡੋਰ ਵੀ ਉਹਨੂੰ ਪੂਰਾ।
ਇੱਕ ਤੁਹਾਡੇ ਕੋਲ ਅੰਜੀਰ ਦਾ ਬੂਟਾ ਵਿਖਾਣਾ, ਆਇਓ।
ਉਹ ਵੀ ਦਿਖਾਉਣੇ ਆ। ਸੋ ਫੌਜੀ ਸਾਹਿਬ, ਉੱਥੇ ਜਿਹੜਾ ਹਰੇਕ ਤਰ੍ਹਾਂ ਦਾ ਟ੍ਰੀਟਮੈਂਟ ਕਰਕੇ ਬੂਟਾ ਕੱਢਿਆ ਜਾਂਦਾ। ਲੈ ਪੁੱਤਰ, ਆ ਜਾਓ, ਆ ਜਾਓ। ਸੋ ਇਹੀ ਫਰਕ ਹੈ। ਹੁਣ ਇੱਕ ਗੱਲ ਇੱਥੇ ਇਹ ਸ਼ੋਰ ਹੋ ਗਈ। ਫੌਜੀ ਸਾਹਿਬ, ਤੁਸੀਂ ਦੱਸੋ ਵੀ ਉਹ ਆਪਣਾ ਕਿੰਨੇ ਦਾ ਨੁਕਸਾਨ ਹੋਇਆ?
ਜੀ, ਬਹੁਤ ਨੁਕਸਾਨ ਹੋ ਗਿਆ ਜੀ ਉਹ, ਬਹੁਤ ਜ਼ਿਆਦਾ।
ਲਗਭਗ ਆਪਾਂ ਉਹਨਾਂ ਨੂੰ ਕੋਈ ਸਾਲ 2 ਸਾਲ ਤਾਂ ਰੱਖੇ ਹੋਣਾ।
ਸਾਲ ਉਹ ਮਤਲਬ ਖਤਮ ਹੋ ਗਿਆ ਸਾਲ ਕੁ ਵਿੱਚ ਹੀ।
ਹਾਂ, ਵੇਖੋ, ਇੱਕ ਸਾਲ ਤਾਂ ਆਪਣਾ ਟਾਈਮ ਵੇਸਟ ਗਿਆ।
ਇੱਕ ਸਾਲ ਦੀ ਫਸਲ ਵੀ ਗਈ।
ਇੱਕ ਸਾਲ ਦੀ ਫਸਲ ਗਈ ਔਰ ਜਿਹੜੇ ਪੈਸੇ ਬਰਬਾਦ ਹੋਏ ਉਹ ਅਲੱਗ ਤੋਂ, ਜਿਹੜਾ ਉਹਨੂੰ ਆਪਾਂ ਲਾਇਆ, ਉਹਦੇ ਤੇ ਆਪਾਂ ਜਿਹੜਾ ਖਰਚਾ ਕਰਿਆ ਨਾ, ਉਹ ਵੀ ਆਪਣਾ ਵੇਸਟ ਗਿਆ।
ਹਾਂਜੀ, ਹਾਂਜੀ, ਹਾਂਜੀ।
ਸੋ ਇਸ ਕਰਕੇ ਆਹੀ ਫਰਕ ਹੈ ਆਪਣੇ ਜਿਹੜੇ ਬੂਟੇ ਹੈ ਤੇ ਜਿਹੜੇ ਆਮ ਨਰਸਰੀਆਂ ਦੇ ਬੂਟੇ ਹੈ। ਸੋ ਬਿਲਕੁਲ ਫਰਕ ਜ਼ਰੂਰ ਹੈ, ਕਿਉਂਕਿ ਇੱਕ ਡਾਕਟਰਾਂ ਦੀ ਟੀਮ ਨੇ ਬੂਟੇ ਤਿਆਰ ਕਰਨੇ, ਇੱਕ ਪੋਲੀ ਬੈਗ ਹਾਊਸ ਦੇ ਵਿੱਚ ਤਿਆਰ ਹੋਣੇ ਆ, ਪੂਰਾ ਫੰਗੀਸਾਈਡ ਨੂੰ ਕਰਕੇ ਔਰ ਹੱਥ ਤੇ ਗਲਵਜ਼ ਵਗੈਰਾ। ਐਂ ਉੱਥੇ ਜਾ ਕੇ ਲੱਗਦਾ ਹੈ ਕਿ ਜਿੱਦਾਂ ਬੰਦਾ ਇੱਕ ਹਸਪੀਟਲ ਦੇ ਵਿੱਚ ਜਿਵੇਂ ਟ੍ਰੀਟਮੈਂਟ ਹੁੰਦਾ ਹੈ ਕਿਸੇ ਪੇਸ਼ੈਂਟ ਦਾ, ਸੋ ਇਦਾਂ ਹੀ ਉੱਥੇ ਬੂਟੇ ਤਿਆਰ ਹੁੰਦੇ ਆ। ਸੋ ਇੱਥੇ 140 ਬੂਟਾ ਮਰਿਆ ਪਹਿਲੇ ਆਪਣਾ।
ਹਾਂਜੀ, 140 ਚ ਇੱਕ ਹੀ ਬਚਿਆ ਸੀ ਬਸ।
ਇੱਕ ਬਚਿਆ ਸੀ। ਤੇ ਆਪ ਦਾ ਜਿਹੜੇ ਆਪਣੇ ਬੂਟੇ ਲਾਏ, ਉਹਨਾਂ ਚੋਂ ਕਿੰਨੇ ਮਰੇ?
ਉਹਦੇ ਸਿਰਫ ਚਾਰ ਪੰਜ ਬੂਟੇ ਜਿਹੜੇ ਮੈਂ ਕੱਲ੍ਹ ਤੁਹਾਡੇ ਕੋਲ ਲੈ ਕੇ ਆਇਆ।
ਜੀ, ਜੀ।
ਕੱਲ੍ਹ ਬੂਟੇ ਲੈ ਕੇ ਆਇਆ ਤੁਹਾਡੇ ਕੋਲ, ਪੰਜ ਬੂਟੇ।
ਪੰਜ ਬੂਟੇ।
ਹਾਂਜੀ।
ਸੋ ਵੇਖੋ, ਆਪਣੇ ਜਿਹੜਾ ਆਪਣਾ 100-150 ਬੂਟਾ ਆ, ਉਹ ਦੋ ਚਾਰ ਬੂਟੇ ਤੁਸੀਂ ਜਿਹੜੀ ਮਰਜ਼ੀ ਜ਼ਮੀਨ ਚ ਲਾ ਲਓ।
ਦੇਖੋ, ਉਹ ਤੁਹਾਡਾ ਕੱਲ੍ਹ ਬੂਟਾ ਲੱਗਿਆ ਖੜਾ, ਉਹ ਨਿੱਕਾ ਜਿਹਾ ਉਹ ਲਾਇਆ।
ਜੀ, ਜੀ। ਸੋ ਉਹਨਾਂ ਦੇ ਵਿੱਚੋਂ ਜਿਵੇਂ ਆਪਾਂ ਲਾਉਣ ਵੇਲੇ ਵੀ ਕਈ ਵਾਰ ਕਿਸੇ ਨੂੰ ਜੜ੍ਹ ਨੂੰ ਹਵਾ ਲੱਗ ਗਈ ਕੋਈ, ਉਹ ਨਾ ਮਾਤਰ 1% ਵੀ ਨਹੀਂ ਬਣਦਾ। ਯਾਨੀ ਕਿ ਜੇ 150 ਲਾਇਆ ਤਾਂ ਦੋ ਚਾਰ ਬੂਟੇ ਜਿਹੜੇ ਉਰਾਂ ਪਰਾਂ ਹੋ ਜਾਂਦੇ ਆ। ਸੋ ਆਓ ਤੁਹਾਨੂੰ ਹੁਣ ਪੂਰਾ ਅਸੀਂ ਦਿਖਾਉਂਦੇ ਹਾਂ। ਦੇਖੋ ਅੰਜੀਰਾਂ।
ਤੁਹਾਡੇ ਕੋਲ ਅੰਜੀਰ ਲੈ ਗਿਆ, 6 ਮਹੀਨੇ ਹੋਏ ਹਲੇ।
ਜੀ, ਜੀ, ਜੀ। ਆਹ ਦੇਖੋ। ਸੋ ਆਹ ਅੰਜੀਰ ਇੰਨੀ ਜਿਹੜੀ ਆ ਫਰੂਟ ਨਾਲ ਭਰੀ ਪਈ ਹੈ, ਅੱਗੇ ਨੇੜੇ ਦਿਖਾਇਓ। ਦੇਖੋ, ਇਹ ਜਿਵੇਂ ਮੈਂ ਕੱਲ੍ਹ ਆਪਣੇ ਘਰੋਂ ਜਿਹੜੀ ਵੀਡੀਓ ਪਾਈ ਸੀਗੀ, ਉਹ ਵੀ ਸੇਮ ਸੀਗੀ। ਸੋ ایہہ جیہڑے ایہہ بوٹے آ لمبا، اک فوجی صاحب ہور جیہڑے اپنے کول بوٹا آؤگا نا جی، اوہدا ایں جیویں بچہ جنمدا آپاں تے اوہنوں پورا اوہدی ویکسینیشن ہوندی اے۔
ہاں جی، ہاں جی۔
ایہہ بوٹے اپنے جیہڑے آ نی، ایہہ لمبا سماں چلن گے، تہانوں فروٹ دین گے۔ سو آہ فرق، آہ ڈریگن دکھاؤنے آ ہن۔
ڈریگن آیا تہاڈے کول جی۔
لؤ جی، آہ ویکھو، آہ ڈریگن ہن ایہہ تیار ہو رہیا اور ایہہ جیہڑا پہلاں آیا سی، اوہ وی تہانوں دکھاؤنے آں۔ اوہنوں ڈریگن جیہڑا اوہنوں آ چکیا اے، اوہ وی دکھاواں گے۔ ایدھر آہ چندن دے بوٹے تہانوں میں دوبارہ دکھا دیندا۔ سو ایدھر ایتھے آلو بخارا ساڈا رہ گیا۔ آہ دیکھو چیکو دے بوٹے نیں۔ سو گروتھ دے وچ نیں پورے۔ کہن دا بھاو وی جیہڑے ایہہ سب توں وڈی گل اے وی پہلے سال جیہڑی اے نیلکنٹھ اے، اوہ جیویں سیڈلنگ توں بعد 1 سال اوہدی، 2 سال روٹ سٹاک تیار ہوندی اے، تیجے سال جیہڑا اوہ اوہدا پودا تیار ہو کے ساڈے کول آؤندا اے۔ سو ایہہ فوجی صاحب دے سپتر نیں اور ایہناں نوں نال نال پریرت کر رہے نیں۔ تے ایہہ چندن دے بوٹے آ سارے جی، اور ایہہ کلا نہیں ہوندا، ایہدے نال اک کوئی نہ کوئی رکھ لاؤنا پیندا، جیویں
چاہے نم لا لو، چاہے کیجورینا لا لو۔
بالکل جی۔
چاہے ببول ککر جیہڑا ہوندا دیسی۔
جی، جی، جی۔ آہ ویکھو نال نم لگی اے، ایدھر ایہناں نے کیزورینا لا رکھی اے۔ سو کہن دا بھاو وی چندن دا رکھ ایہنے ایہدی جڑ توں اوہنے خوراک لینی اے، ٹھیک اے جی۔ سو آہ ویکھو امرود لگے، اولا لگیا پیا۔ سو ایہہ تقریباً 15 توں 20 سال دی کھیتی اے، اودوں بعد تسیں سوچ نہیں سکدے وی ایہہ کنا کو ایہنے پرافٹ دے کے جانا اے۔ سو اگے تہانوں دکھاؤندے آں ایہناں دا جیہڑا لگیا۔
بہت میڈیسن دوائی اک جیہنوں کہندے آ۔
سوہانجنا۔
بہت ودھیا چیز اے۔
ہاں، ہاں، سوہانجنے بارے ساری دنیا جاندی اے۔ باقی آپاں مین جیہڑا اج ڈریگن تے چندن دکھاؤنا اے، اوہ دکھاؤن دے واسطے تہانوں پہنچے ہوئے آں۔ اور کافی جھونے دے وچوں میں وی لنگھ کے آیا تے فوجی صاحب نوں سویرے سویرے لانبھے وی دتے آ وی تریل چ بڑا اوکھا ہو گیا کم۔ پر ویکھو، ایہناں نے اینی محنت کری اے، آپاں نے بوٹیاں دے پیسے لئے آ، پر اج اس گل دی خوشی اے وی ایہہ بوٹے سکسیس ہوئے آ تاں ایہہ ساڈے واسطے مان والی گل اے تے فوجی صاحب واسطے بڑی مان والی گل اے۔ تے آہ دیکھو پورا ایہہ فوجی صاحب، کنا ایریا جی ایتھے اپنا؟
ایہہ ہیگا جی 6 کنالاں۔
6 کنالاں۔
ہاں جی، ہاں جی۔
آہ دیکھو، 6 کنالاں دے وچ چندن، ڈریگن، امرود، ہر طرح دا پھل ایتھے جیہڑا ویر نے لا رکھیا اے اور بالکل شدھ آرگینک اے۔ جیویں اپنی نرسری آرگینک اے، اوداں ایہہ پورا جیہڑا آرگینک اے۔ تے اگے تہانوں ڈریگن فروٹ وی دکھاواں گے، باقی سارے فروٹ، تسیں جڑے رہیو۔ آہ دیکھو جی، اینا وڈا وڈا زبردست فروٹ لگ رہیا ڈریگن دا، پک کے پورا لال ہو جاندا۔ آہ دیکھو، ایہہ سارا فروٹ ہی آ رہیا اے اور پورا زبردست۔ آہ دیکھو، اوہ اینڈ تک پورا بائی نے اپر چھاں وی کر رکھی اے۔ ایہہ وی سارا تکنیک اپنی، جتھے آپاں نے باغ لوایا تے اوہ ایہہ گرین نیٹ دا، اس واری گرمی بہت پئی اے ہے نا، اوہدے کارن کر کے ایہہ سارا سسٹم اپسیٹ ہو جاندا اے۔ تے اس کر کے آپاں ایہنوں ایہہ گرین نیٹ، میں تاں کہندا وی سارے جیہڑے گرین نیٹ تسیں لاؤ، جے اینا لاؤنا تاں ایہہ گرین نیٹ تے کچھ نہیں لگدا، جیویں فوجی صاحب نے لا رکھیا۔ سو ਆਹ ਦੇਖੋ ਕਿੱਡਾ ਘੈਂਟ ਆ, ਦੇਖੋ ਲੱਗ ਰਿਹਾ ਡਰੈਗਨ ਫਰੂਟ ਆਪਣਾ। ਸੋ ਆਹ ਦੇਖੋ, ਆਹ ਫਲਾਵਰਿੰਗ ਹੋ ਰਹੀ ਹੈ। ਆਹ ਦੇਖੋ, ਆਹ ਤਿਆਰ ਹੋ ਗਿਆ। ਸੋ ਇਹ ਰੈੱਡ ਵਾਲਾ ਹੈ, ਜਿਹਨੂੰ ਆਪਾਂ ਸੀ ਵੈਰਾਈਟੀ ਵੀ ਕਹਿ ਸਕਦੇ ਹਾਂ। ਸੋ ਉਹਦੀ ਇਹ ਫਰੂਟਿੰਗ ਹੈ ਸਾਰੀ। ਆਹ ਦੇਖੋ। ਆਹ ਦੇਖੋ, ਬਹੁਤ ਜ਼ਬਰਦਸਤ ਫਰੂਟਿੰਗ ਹੈ ਥੱਲੇ ਤੱਕ। ਆਹ ਦੇਖੋ, ਇਹ ਹਾਲੇ ਫਲਾਵਰ ਇਹਦਾ ਨਿਕਲੂਗਾ, ਉਦੋਂ ਬਾਅਦ ਇਹਨੇ ਇਹ ਤਿਆਰ ਹੋਣਾ ਹੈ। ਲਓ ਜੀ, ਆਹ ਦੇਖੋ, ਤਕਰੀਬਨ 6 ਕਨਾਲਾਂ ਦੇ ਵਿੱਚ ਚੰਦਨ ਤੇ ਵਿੱਚ ਵਿੱਚ ਅਮਰੂਦ ਦੇ ਬੂਟੇ ਤੇ ਹੋਰ ਆਹ ਜਿਹੜੀ ਨਿੰਮਾਂ ਲੱਗੀਆਂ ਐ, ਇਹ ਸਿਰਫ ਇਹਨੂੰ ਖੁਰਾਕ ਦੇਣ ਵਾਸਤੇ ਲੱਗੀਆਂ ਐ। ਸੋ ਤੁਸੀਂ ਦੇਖ ਸਕਦੇ ਹੋ। ਔਰ ਚੰਦਨ ਜਿਹੜਾ ਹਜੇ ਇਹ 1.5, 1.75 ਸਾਲ ਦੇ ਬੂਟੇ ਐ ਤੇ ਤਕਰੀਬਨ 8-9 ਫੁੱਟ ਹਾਈਟ ਇਹਨੂੰ ਲੈ ਚੁੱਕੇ ਐ। ਸੋ ਇਹ ਜਦੋਂ ਵੀ ਲਾਉਣਾ ਸਾਡੇ, ਇੱਕ ਇਹਦੇ 'ਚ ਵਾਈਟ ਵੀ ਆਉਂਦਾ ਤੇ ਰੈੱਡ ਵੀ ਆਉਂਦਾ ਹੈ। ਆਪਾਂ ਜ਼ਿਆਦਾ ਵਾਈਟ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ, ਸੋ ਉਹਨੂੰ ਆਪਾਂ ਜਿਹੜਾ ਪ੍ਰੈਫਰੈਂਸ ਦਿੰਦੇ ਆ ਤਾਂ ਉਹ ਹੀ ਲਾਉਣਾ ਚਾਹੀਦਾ ਹੈ। ਸੋ ਮੈਂ ਇੱਕ ਗੱਲ ਲਾਸਟ ਦੇ ਵਿੱਚ ਕਹਿਣੀ ਚਾਹੂੰਗਾ, ਜੇ ਚੀਜ਼ ਚੰਗੀ ਲੈਣੀ ਤੇ ਭਾਈ ਪੈਸੇ ਲੱਗਣਗੇ, ਕਿ ਨਹੀਂ ਫੌਜੀ ਸਾਹਿਬ?
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਕਹੋ ਵੀ ਉਹ ਨਰਸਰੀ ਤੋਂ ਆਹ ਬੂਟਾ ਇੰਨੇ ਦਾ ਮਿਲਦਾ, ਤੁਹਾਡਾ 20-30 ਰੁਪਏ ਰੇਟ ਕਿਉਂ ਜ਼ਿਆਦਾ ਹੈ? ਤੇ ਭਾਈ ਉਹਨੂੰ ਟਰਾਂਸਪੋਰਟ ਵੀ ਜਿਹੜੀ ਹੈ, ਕਲਕੱਤੇ ਤੋਂ ਟਰਾਂਸਪੋਰਟ ਵੀ ਪੈਂਦੀ ਹੈ ਸਾਨੂੰ, ਆਪਣੇ ਲਾਈਵ ਪੈਂਦੀ ਹੈ ਵੀਡੀਓ ਜਦੋਂ ਗੱਡੀ ਆਉਂਦੀ ਹੈ। ਸੋ ਇਸ ਕਰਕੇ ਉਹਨਾਂ ਕੋ ਤੇ ਇੱਕ ਜਿਹੜਾ ਡਾਕਟਰ ਨੇ ਟੀਮ ਨੇ ਤਿਆਰ ਕਰਨਾ, ਇੱਕ ਨੇ ਕਰਦ ਨਾਲ ਛਿੱਲ ਕੇ ਟਾਹਣੀ ਲਾ ਦੇਣੀ ਹੈ। ਸੋ ਉਹ ਵੇਖੋ, ਅੱਜ ਤੱਕ ਮੈਨੂੰ ਦਿਖਾਵੇ ਕੋਈ ਮਾਲੀ ਜਿੱਥੇ ਉਹਦੇ ਲੱਗੇ ਬੂਟੇ ਏਦਾਂ ਫਰੂਟ ਤੇ ਹੈ। ਸੋ ਆਹੀ ਫਰਕ ਹੈ। ਸੋ ਇਹ ਪੰਜਾਬੀ ਚ ਕਹਿ ਲਓ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਤੁਹਾਡੇ ਸਾਹਮਣੇ ਮਿਸਾਲ ਖੜੀ ਅੱਜ, ਜਾਂ 150 ਬੂਟਾ ਚੰਦਨ ਦਾ ਮਰਿਆ ਹੈ ਔਰ ਆਪਣੇ ਬੂਟੇ ਸਾਰੇ।
ਜੀ, ਇੱਕ ਵਾਰ ਪੈਸਾ ਲਾਓ ਤੇ ਸੁੱਖ ਪਾਓ। ਵਾਰ-ਵਾਰ ਪੈਸਾ, ਆਪਾਂ ਕਿੰਨੀ ਮਿਹਨਤ ਕੀਤੀ ਹੈ, ਜੇ ਆਪਾਂ ਬੂਟਾ ਹੀ ਉਹ ਲਿਆ ਕੇ ਲਾ ਦਈਏ, ਉਹਦਾ ਕੋਈ ਫਾਇਦਾ ਨਹੀਂ, ਪੈਸਾ ਬਰਬਾਦ, ਇੱਕ ਟਾਈਮ ਬਰਬਾਦ।
ਸੋ ਵੇਖੋ, 6 ਵਜੇ ਦੇ ਲੱਗੇ ਆ, ਇੱਕ ਬੂਟਾ ਲੱਗਿਆ ਹੈ, ਕਿਉਂਕਿ 4 ਬਾਈ 4 ਦਾ ਖੱਡਾ, ਗਰਮੀ ਬਹੁਤ ਹੈ, ਖੱਡਾ ਮਾਰਿਆ। ਆਹ ਤੁਹਾਡੇ ਸਾਹਮਣੇ ਹੀ ਹੈ, ਵੀਡੀਓ ਕਿੰਨੀ ਲੰਬੀ ਹੋ ਰਹੀ ਹੈ, ਕਿੰਨਾ ਮਟੀਰੀਅਲ ਪਾਇਆ, ਮਿੱਟੀ ਪਾਈ ਹੈ ਰਲਾ ਕੇ ਚੰਗੀ ਤਰ੍ਹਾਂ।
ਸੋ ਇਸ ਕਰਕੇ ਬੂਟਾ ਲਾਉਣਾ ਕਿੰਨੀ ਮਿਹਨਤ ਕਰਨੀ ਐ ਔਰ ਇਹਨੂੰ ਪਾਲਣਾ ਵੀ ਐ। ਜੇ 3 ਸਾਲਾਂ ਬਾਅਦ ਬੂਟਾ ਡੱਗ ਨਿਕਲ ਗਿਆ ਤਾਂ ਕੀ ਤੁਹਾਡੇ ਪੱਲੇ ਐ?
ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਪੈਸੇ ਨੂੰ ਨਾ ਸੋਚੋ। ਜਦੋਂ ਜਿਹੜੇ ਸਿਆਣੇ ਫਾਰਮਰ, ਮੇਰੇ ਪੁਰਾਣੇ ਕਸਟਮਰ ਐ, ਉਹ ਆਉਂਦੇ ਆ ਨਾ ਮੇਰੇ ਕੋਲੇ, ਉਹ ਇਹ ਗੱਲ ਕਹਿੰਦੇ ਆ ਵੀ ਭਾਈ ਬੂਟੇ ਜਿਹੜੇ ਆ ਨਾ ਜੀ, ਬੂਟੇ ਨਹੀਂ ਉਹ ਸਾਨੂੰ ਮਾੜੇ ਦੇਣੇ ਜਾਂ ਪੈਸਿਆਂ ਦੀ ਕੋਈ ਗੱਲ ਨਹੀਂ। ਸੋ ਅਸੀਂ ਵੀ ਇੰਨੇ ਨਹੀਂ ਹੈਗੇ ਉਹ ਵੀ ਅਸੀਂ ਉਹਨੂੰ ਕਹੀਏ ਵੀ ਹੁਣ ਇਹ ਆ ਗਿਆ ਤੇ ਇਹਨੂੰ ਚਲੋ ਇਹਨੂੰ ਲਾ ਲਓ ਰੇਟ ਜੋ ਲੱਗਦਾ ਐ। ਸੋ ਸਾਡਾ ਜਿਹੜਾ ਸਾਡੀ ਫਰਮ the rate ਐ ਨੀਲਕੰਠ ਦਾ, ਅਸੀਂ ਨਾ ਵੱਧ ਲਾ ਸਕਦੇ, ਨਾ ਘੱਟ ਲਾ ਸਕਦੇ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਚੰਗੀ ਲੱਗੀ ਜਾਣਕਾਰੀ, ਸ਼ੇਅਰ ਕਰਿਓ।
ਧੰਨਵਾਦ ਜੀ।
ਤੇ ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ ਦੇਵ ਲਾਈਵ ਰੇਡੀਓ, ਦੇਵ ਗ੍ਰੀਨਲੈਂਡ Nursery, Jalalabad ਪੱਛਮੀ, ਡਿਸਟ੍ਰਿਕਟ ਫਾਜ਼ਿਲਕਾ ਦੇ ਨਾਲ। ਧੰਨਵਾਦ।